ਸਸ਼ਰ ਕਾਲ ਕਲਿਆਣ ਟੀਵੀ ਪੰਜਾਬ ਵਿਖੇ ਤੁਸੀਂ ਤੇ ਅੱਜ ਮੁ슬림 ਭਾਈਚਾਰੇ ਦੇ ਵੱਲੋਂ ਜਿੱਥੇ ਪੈਗੰਬਰ ਮੁਹੰਮਦ ਰਸੂਲ ਅੱਲਾ ਦੇ ਜਨਮ ਦਿਨ ਮੌਕੇ ਵੱਖ-ਵੱਖਰੀਆਂ ਥਾਵਾਂ ਤੇ ਸਮਾਗਮ ਕਰਵਾਏ ਜਾ ਰਹੇ ਨੇ ਤੇ ਇਸ ਦੇ ਤਹਿਤ ਬਠਿੰਡਾ ਦੇ ਵਿੱਚ ਵੀ ਸਮਾਗਮ ਦਾ ਆਯੋਜਨ ਹੋਇਆ ਜਿੱਥੇ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਗਿਆ। ਦੱਸ ਦੇ ਕਿ ਵੱਡੀ ਗਿਣਤੀ ਦੇ ਵਿੱਚ ਮੁ슬림 ਭਾਈਚਾਰੇ ਦੇ ਲੋਕ ਜੋ ਕਿ ਇਸ ਜਨਮ ਦਿਨ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ ਤੇ ਪੂਰੇ ਉਤਸ਼ਾਹ ਦੇ ਨਾਲ ਲੋਕਾਂ ਨੂੰ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੱਤਾ ਗਿਆ ਤੇ ਗੱਲ ਆਖੀ ਗਈ ਹੈ ਕਿ ਆਪਸੀ ਪਿਆਰ ਦੇ ਨਾਲ ਮਿਲਵਰਤਨ ਦੇ ਨਾਂ ਮਨ ਸ਼ਾਂਤੀ ਦੇ ਨਾਲ ਰਹਿਣਾ ਚਾਹੀਦਾ ਹੈ ਤਾਂ ਜੋ ਸਮਾਜ ਦੇ ਵਿੱਚ ਜਿਹੜੇ ਸ਼ਰਾਰਤੀ ਅੰਸਰ ਨੇ ਉਹਨਾਂ ਨੂੰ ਵੀ ਰੋਕਿਆ ਜਾ ਸਕੇ ਤੇ ਇਸੇ ਦਰਮਿਆਨ ਅੱਜ ਇਸ ਜਨਮ ਦਿਹਾੜੇ ਦੇ ਮੌਕੇ ਤੇ ਪੈਗੰਬਰ ਮੁਹੰਮਦ ਰਸੂਲullah ਦੇ ਜਨਮ ਦਿਹਾੜੇ ਤੇ ਸਮਾਗਮ ਦਾ ਆਯੋਜਨ ਕੀਤਾ ਗਿਆ ਬismillahirrahmanirrahim ਮੈਂ ਮੁਹੰਮਦ ਰਮਜ਼ਾਨ ਨੈਮੀ ਅਸ਼ਰਫੀ ਇਮਾਮ ਜਾਵਾ ਮਸਜਿਦ ਬਠਿੰਡਾ اور صدر آل انڈیا علماء مشاعق بورڈ پنجاب آج جشن عید میلاد النبی صلی اللہ علیہ وسلم یعنی کہ حضرت محمد صلی اللہ علیہ وسلم کی پیدائش کے موقع پہ جنم کے موقع پہ تمام عالم اسلام اور تمام دیش واسیوں کو بہت بہت مبارکباد پیش کرتا ہوں اور آج حضرت محمد صلی اللہ علیہ وسلم کے جنم کے موقع پہ آل انڈیا علماء مشاخ بورڈ اور مسلم وومین ویلفیئر سوسائٹی اور تمام مساجد کی سوسائٹیاں جامع مسجد ہردیو نگر جامع مسجد شیخ اعظم اور قرب و جوار کے تمام مسلمان بھائی چارہ یہاں آج اکٹھا ہو کر حضرت محمد صلی اللہ علیہ وسلم کے اس پیدائش کے خوشی کے موقع پہ تمام کے تمام یہاں آ کر اکٹھے ہوئے ہیں جہاں جگہ جگہ لنگر چلایا جا رہا ہے وہاں ایک نگر کیرتن کی صورت میں جلوس محمدی صلی اللہ علیہ وسلم نکالا جائے گا جو پورے بازاروں میں سے ہوتا ہوا درگاہ بابا حاجی رتن رضی اللہ تعالیٰ عنہ کے دربار میں آخری دعا ہوگی اور وہاں سماپتی ہوگی میں اس کے بارے میں ڈاکٹر اقبال کا بہت مشہور شعر ہے مذہب نہیں سکھاتا آپس میں بیر رکھنا مذہب نہیں سکھاتا آپس میں بیر رکھا ہندی ہے ہم ہندوستان وطن ہمارا دیکھیے ہمارے دیش کے اندر جو خوبصورتی ہے یہ گنگا جمنی تہذیب ہماری خوبصورتی ہے کہ الگ الگ دھرم الگ الگ ورگ اور الگ الگ مذاہب کے لوگ یہاں رہتے ہیں جیسے ایک باغیچے کے اندر الگ الگ پھول ہوتے ہیں گلدستہ بنتا ہے اور گلدستے کو لوگ پیار کرتے ہیں تو میں یہ تمام لوگوں سے یہ چاہتا ہوں کہ کوئی بھی سوارتھی لوگ یا راجنیتک لوگ ਅਮੇ ਆਪਸ ਮੇ ਜੁਦਾ ਕਰਕੇ ਔਰ ਹਮਾਰਾ ਫਾਇਦਾ ਉਠਾਣਾ ਚਾਹਤੇ ਹਨ ਤਾਂ ਹਮ ਉਨ ਕੋ ਮੂੰ ਤੋੜ ਜਵਾਬ ਦੇ ਔਰ ਉਨ ਸੇ ਇਹ ਕਹੇ ਕਿ ਹਮਾਰੇ ਦੇਸ਼ ਕੀ ਖੂਬਸੂਰਤੀ ਇਹ ਗੰਗਾ ਜਮਨੀ ਤਹਜ਼ੀਬ ਕਭੀ ਵੀ ਖਤਮ ਨਹੀਂ ਹੋਣੇ ਦੇਂਗੇ ਚਾਹੇ ਇਸ ਕੇ ਲਈ ਹਮਾਰਾ ਤਨ ਮਨ ਧਨ ਲੱਗ ਜਾਏ ਔਰ ਹਮ ਆਪਸ ਮੇ ਭਾਈਚਾਰੇ ਕੇ ਤੌਰ ਤੇ ਜੈਸੇ ਰਹਤੇ ਤੇ ਵੈਸੇ ਹੀ ਰਹਤੇ ਰਹਿਗੇ ਮੇਰਾ ਨਾਮ ਸਲੀਮ ਮੁਹੰਮਦ ਹੈ ਮੈਂ ਮੁਸਲਮ ਹਮਨ ਉਸਾਰੀ ਭਾਈਚਾਰੇ ਦਾ ਪ੍ਰਧਾਨ ਹੈ ਤੇ ਅੱਜ ਪ੍ਰੋਫੈਟ ਮੁਹੰਮਦ ਸਾਹਿਬ ਦਾ ਜਨਮ ਦਿਨ ਮਨਾ ਰਿਹਾ ਅੱਜ ਅੱਜ ਸਾਰਾ ਗਲੀਆਂ ਵਿੱਚ ਉਹਦੀ ਹੁੰਦਾ ਹੋਇਆ ਇਹ ਨਗਰ ਕੀਰਤਨ ਸਾਡਾ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਵੀ ਜਿਹੜਾ ਪ੍ਰੋਟੋਮਸੀ ਉਹ ਸਾਰਿਆਂ ਲਈ ਇੱਕ ਸੀ ਉਹ ਸਾਰਿਆਂ ਨੂੰ ਚੰਗੇ ਰਾਹ ਤੇ ਚੱਲਣ ਲਈ ਸਿਖਾਇਆ ਉਹਨੇ ਤੇ ਆਪਣੇ ਆਪਾਂ ਵੀ ਸੋਚੀਏ ਵੀ ਗਰੀਬਾਂ ਦੀ ਆਪਾਂ ਸੇਵਾ ਕਰੀਏ ਜਿਵੇਂ ਅਸੀਂ ਸਵੇਰੇ ਜਾ ਕੇ ਹਸਪਤਾਲ ਚ ਪੀੜ੍ਜਾਂ ਨੂੰ ਫਰੋਡ ਦਿੱਤੇ ਆ ਤੇ ਬਾਕੀ ਲੋਕਾਂ ਕੋ ਅਰਧ ਸੇਵਾ ਕਰਦੇ ਆ ਅਸੀਂ ਸੋਹਨੇ ਆ ਵੀ ਗਰੀਬ ਦੀ ਤੇ ਯਤੀਮ ਬੱਦੇ ਦੀ ਜਾਂ ਕਿਸੇ ਦੀ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਅੱਜ ਦੇ ਦਿਨ ਇਸ ਮਹੀਨੇ ਦੇ ਵਿੱਚ حضرت محمدیاں ਦਾ ਜਨਮ ਦਿਨ ਦਾ ਮਹੀਨਾ ਮਨਾਇਆ ਜਾਂਦਾ ਹੈਗਾ ਔਰ ਜੋ ਉਹਨਾਂ ਨੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਦੁਨੀਆ ਸਾਜੀ ਸੀ ਜੋ ਦੁਨੀਆ ਨੂੰ ਸੰਦੇਸ਼ ਦਿੱਤਾ ਸੀ ਅੱਜ ਸਮੁੱਚਾ ਮੁ슬ਮ ਭਾਈਚਾਰੇ ਦੇ ਨਾਲ-ਨਾਲ ਨਾਲ ਉਹਨਾਂ ਦੇ ਨਾਲ-ਨਾਲ ਸਾਰਾ ਸਮਾਜ ਉਹਨਾਂ ਨੇ ਜੋ ਸੁਪਨਾ ਸਿਰਜਿਆ ਸੀ ਜੋ ਉਹਨਾਂ ਨੇ ਸਮਾਜ ਨੂੰ ਸੇਧ ਦਿੱਤੀ ਸੀ ਉਹਦੇ ਉੱਤੇ ਅੱਜ ਵੀ ਕਾਇਮ ਹੈ ਮੈਂ ਸਾਰੇ ਮੁ슬ਮ ਭਾਈਚਾਰੇ ਨੂੰ ਸਮੂਹ ਸਮੂਹੇ ਅਕਾਲੀ ਦਲ ਵੱਲੋਂ ਬਠਿੰਡਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੱਖ ਲੱਖ ਵਧਾਈ ਦਿੰਨਾ ਤੇ ਕਾਮਨਾ ਕਰਦਾ ਜੋ ਉਹਨਾਂ ਨੇ ਸਾਨੂੰ ਬਰਾਦ ਪਹਰੇ ਸੀ ਅਸੀਂ ਉਹਨਾਂ ਦੇ ਬੋਰਾ ਪੈਰਾ ਦੇਵਾਂਗੇ